ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਨਾ Firni ਬਣਾਉਣੇ ਆ, ਜੋ ਆਪਣੀਆਂ ਦਾਦੀਆਂ ਨਾਨੀਆਂ ਬਣਾਉਂਦੀਆਂ ਹੁੰਦੀਆਂ ਸੀ। ਤੇ ਉਹ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਨਾ Firni ਬਣਾਉਣੀ ਆ ਚੌਲਾਂ ਦੀ, ਤੇ ਆਪਣਾ Firni ਦਾ ਵੀਡੀਓ ਤੁਸੀਂ ਜ਼ਰੂਰ ਦੇਖਿਓ। ਚੌਲ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਤੇ ਵਿੱਚ ਆਪਾਂ ਦੁੱਧ ਪਾ ਕੇ ਥੋੜ੍ਹਾ ਜਿਹਾ ਨਾ ਇਹਨੂੰ ਬਾਹਲਾ ਨਹੀਂ ਇਹਨੂੰ ਪੀਠਣਾ, ਆਪਾਂ ਮੋਟਾ ਜਿਹਾ ਰੱਖ ਕੇ ਪੀਠਾਂਗੇ। ਆਹ ਦੇਖੋ ਦੁੱਧ ਪਾਤਾ ਜੀ ਆਪਾਂ, ਤੇ ਹੁਣ ਆਪਾਂ ਇਹਨਾਂ ਨੂੰ ਦਰੜ ਫਰੜਾ ਕਰ ਲੈਂਦੇ ਆ ਥੋੜ੍ਹਾ ਜਿਹਾ ਕਰਕੇ। ਅੱਗ ਮਚਾਤੀ ਜੀ ਆਪਾਂ, ਤੇ ਹੁਣ ਇਹਦੇ ਵਿੱਚ ਨਾ ਆਪਾਂ ਦੁੱਧ ਪਾਉਣੇ ਆ। ਦੁੱਧ ਪਾਤਾ। ਤੇ ਇਹਦੇ ਵਿੱਚ ਜਿਹੜੇ ਚੌਲ ਪੀਠੇ ਆ ਆਪਾਂ ਉਹ ਪਾ ਦਿਆਂਗੇ। ਚੌਲ ਥੋੜ੍ਹੇ ਦਰਦਰੇ ਜਿਹੇ ਰੱਖਣੇ, ਬਾਹਲੇ ਐ ਬਰੀਕ ਨਹੀਂ ਕਰਨੇ ਗੇ ਆਵੇ। ਥੋੜ੍ਹਾ ਜਿਹਾ ਪਾਣੀ ਪਾ ਦਿੰਨੇ ਵਿੱਚ। ਥੋੜ੍ਹਾ ਜਿਹਾ ਪਾਣੀ ਪਾਤਾ। ਆਹ ਆਪਾਂ ਇਲਾਇਚੀਆਂ ਵੀ ਪਾਤੀਆਂ ਜੀ ਵਿੱਚ, ਤਿੰਨ ਇਲਾਇਚੀਆਂ ਪਾਤੀਆਂ ਕੁੱਟ ਕੇ। ਹੁਣ ਆਪਾਂ ਦੁੱਧ ਪਾਉਂਦੇ ਥੋੜ੍ਹਾ ਥੋੜ੍ਹਾ ਕਰਕੇ ਜੀ ਹੋਰ। ਇਹ ਨਾ ਥੱਲੇ ਮੱਲੋ ਮੱਲੀ ਲੱਗਦੀ ਹੈ ਚੌਲ ਪੀਠੇ ਕਰਕੇ, ਤੇ ਹਿਲਾਉਂਦੇ ਰਹਿਣਾ ਨਾਲ ਦੀ ਨਾਲ। ਸੰਘਣੀ ਤਾਂ ਹੋ ਗਈ ਥੋੜ੍ਹੀ ਥੋੜ੍ਹੀ। ਇਹਦੇ 'ਚ ਨਾ ਧੱਕੇ ਨਾਲ ਹੀ ਗੰਢਾਂ ਪੈਂਦੀਆਂ, ਹਿਲਾਉਂਦੇ ਹੀ ਰਹਿਣਾ, ਬਸ ਹਿਲਾਉਂਦੇ ਹੀ ਰਹਿਣਾ। ਇਹ ਨਾਨੀਆਂ ਦਾਦੀਆਂ ਆਪਣੀਆਂ ਬਣਾਉਂਦੀਆਂ ਹੁੰਦੀਆਂ ਸੀ Firni, ਹੁਣ ਫੇਰ ਇਹਦਾ ਟਰੈਂਡ ਹੈਗਾ, ਹੁਣ ਫੇਰ ਲੋਕ ਬਣਾਉਣ ਲੱਗ ਗਏ।
ਤਾਂ ਕੇਸਰ ਪਾ ਦਿਓ ਇਹਦੇ 'ਚ, ਜੇ ਕੇਸਰ ਹੋਵੇ ਤਾਂ, ਨਹੀਂ ਚੁੰਡੀ ਕਿ ਨਾ ਹਲਦੀ ਪਾ ਕੇ ਤਾਂ ਰੰਗ ਚੇਂਜ ਕਰ ਦਿੰਦੇ ਆਪਾਂ। ਹਲਦੀ ਦੀ ਕੋਈ ਸਮੈਲ ਨਹੀਂ ਆਉਣੀ, ਕੋਈ ਕੁਛ ਨਹੀਂ ਆਉਣਾਗਾ। ਕਲਰ ਚੇਂਜ ਕਰਨ ਵਾਸਤੇ ਮਾੜੀ ਜਿਹੀ ਹਲਦੀ ਪਾਈ ਚੁਟਕੀ ਕਾ, ਯੈਲੋ ਜਿਹਾ ਕਲਰ ਵੀ ਸੋਹਣਾ ਲੱਗੂਗਾ। ਦੇਖੋ ਸੰਘਣੀ ਹੋ ਗਈ ਇਹ। ਦੁੱਧ ਥੋੜਾ ਜਿਹਾ ਹੋਰ ਆਪਾਂ ਪਾ ਦਿੰਨੇ, ਕਿਉਂਕਿ ਚੌਲ ਪੀਸੇ ਆ ਨਾ, ਉਹ ਫੁੱਲ ਜਾਣਗੇ ਹੋਰ।
ਦੁੱਧ ਆਪਾਂ ਪਾਤਾ ਸੀਗਾ ਜੀ ਵਿੱਚ, ਤੇ ਹੁਣ ਸੰਘਣੀ ਹੋ ਜੂਗੀ ਨਾ, ਹੁਣ ਬਸ ਬਣ ਜੂਗੀ। ਹੁਣ ਆਪਾਂ ਲਾ ਦਿਆਂਗੇ, ਬਹੁਤ ਵਾਹਵਾ ਰਿੱਝ ਗਈ ਹੈ। ਥੋੜੀ ਜਿਹੀ ਨਾ ਹਲਦੀ ਪਾ ਕੇ ਦੇਖੋ, ਥੋੜਾ ਜਿਹਾ ਕਲਰ ਪੀਲਾ ਹੋ ਗਿਆ ਇਹਦਾ। ਐਵੇਂ ਚੁਟਕੀ ਕੀ ਪਾਈ ਆਪਾਂ ਤਾਂ ਬਾਹਲੀ ਪਾਈ ਨਹੀਂ ਹਲਦੀ। ਜੇ ਕੇਸਰ ਹੋਵੇ ਤਾਂ ਕੇਸਰ ਪਾ ਦੇਵੇ, ਕਸਟਰਡ ਨਾਲ ਤਾਂ ਫਿਰ ਬਾਹਲੀ ਸੰਘਣੀ ਹੋ ਜੂਗੀ। ਆਮ ਖੀਰ 'ਚ ਤਾਂ ਆਪਾਂ ਕਸਟਰਡ ਵੀ ਪਾ ਲੈਂਦੇ ਆ। ਆ ਦੇਖੋ ਜੀ, ਹੁਣ ਫੇਰ ਦੁੱਧ ਪਾਤਾ ਸੀ ਦੁਬਾਰਾ, ਤੇ ਮਾੜੀ ਮੋਟੀ ਥੱਲੇ ਨਾ ਮੱਲੋ ਮੱਲੀ ਲੱਗ ਜਾਂਦੀ ਧੱਕੇ ਨਾਲ। ਆ ਦੇਖੋ ਜੀ, ਹੁਣ ਆਪਾਂ ਖੰਡ ਪਾ ਦਿੰਨੇ ਵਿੱਚ। ਦੇਸੀ ਖੰਡ ਹੀ ਆਪਣੀ, ਦੂਜੀ ਨਹੀਂ ਵਰਤਦੇ ਆਪਾਂ। ਉਹ ਪਾਲਿਸ਼ ਜੀ ਕੀਤੀ ਹੁੰਦੀ, ਉਹ ਵਧੀਆ ਹੀ ਨਹੀਂ ਲੱਗਦੀ ਖੰਡ ਮੈਨੂੰ ਤਾਂ। 5 ਸਾਲ ਹੋ ਗਏ ਘੱਟ ਤੋਂ ਘੱਟ ਆਪਾਂ ਨੂੰ ਇਹ ਖੰਡ ਵਰਤਦੇ ਆਂ ਦੇਸੀ। ਬਸ ਹਿਲਾਉਣੋਂ ਨਹੀਂ ਆਪਾਂ ਰੁਕਣਾਗਾ, ਹਿਲਾਈ ਜਾਣੀ ਹੈ, ਹਿਲਾਈ ਜਾਣੀ ਹੈ ਫਿਰਨੀ। ਆ ਦੇਖੋ ਫੇਰ ਵੀ ਮਾੜੀ ਮੋਟੀ ਨਾ। ਮੈਨੂੰ ਅੱਜ YouTube ਮੇਰੀ ਫੈਮਿਲੀ ਦਾ ਕੋਈ ਮੈਂਬਰ ਨੇ ਕਿਹਾ, ਕਹਿੰਦੇ ਵੀ ਤੂੰ ਕੜਛੀ ਇੱਥੇ ਆਇਆ ਮਾਰਦੀ, ਬਾਹਲਾ ਖੜਕਾ ਕਰਦੀ ਐ। ਤੇ ਮੈਂ ਕਹਿੰਦਾ ਹੁਣ ਮੈਂ ਚਮਚਾ ਰੱਖਿਆ ਕਰੂੰ। ਮੈਂ ਕਿਹਾ ਮੈਨੂੰ ਵੀ ਫੀਲ ਹੁੰਦਾ ਸੀ ਜਦੋਂ ਮੈਂ ਕੜਛੀ ਮਾਰਦੀ ਆ ਨਾ ਤੇ ਕੜਛੀ ਪਟਕ ਪਟਕ ਕਰਦੀ, ਉਹ ਆਪ ਨੂੰ ਵੀ ਬੁਰੀ ਲੱਗਦੀ ਹੈ। ਤੇ ਮੈਂ ਕਿਹਾ ਚਲੋ ਹੌਲੀ ਹੌਲੀ ਹਿਸਾਬ ਆ ਜਾਂਦਾ ਵੀ ਆਪਾਂ ਕਿਹੜਾ ਕਦੇ ਵੀਡੀਓ ਬਣਾਈ ਸੀ ਹਨਾ, ਤੇ ਤਾਂ ਕਰਕੇ ਫਿਰ ਮੈਂ ਅੱਜ ਚਮਚਾ ਰੱਖਿਆ ਕੋਲੇ। ਆਹ ਦੇਖੋ ਜੀ, ਹੁਣ ਪੂਰੀ ਉਬਾਲੇ ਪੈ ਗਈ ਹੈ ਤੇ ਬਣ ਗਈ, ਤਿਆਰ ਹੈ। ਮਾੜਾ ਸੇਕ ਆਪਾਂ ਹੋਰ ਲਵਾ ਲੈਨੇ ਆ।
ਦੇਖੋ ਜੀ, ਬਣ ਗਈ ਆਪਣੀ firni। ਆ ਦੇਖੋ, ਬਸ ਹੁਣ ਬੰਦ ਕਰ ਦਿਆਂਗੇ ਥੋੜਾ ਚਿਰ ਰੱਖ ਕੇ ਨਾ ਇਹਨੂੰ, ਤੇ ਫੇਰ ਹੀ ਆਪਾਂ ਤੁਹਾਨੂੰ ਦੱਸਦੇ ਹਾਂ ਇਹਦਾ ਟੇਸਟ ਕਿਵੇਂ ਬਣਿਆ। ਆ ਦੇਖੋ ਜੀ, ਆਪਣੀ firni ਬਣ ਗਈ ਹੈ ਤੇ ਹੁਣ ਆਪਾਂ ਦੇਖਦੇ ਹਾਂ। ਬਹੁਤ ਸਵਾਦ ਬਣੀ, ਬਸ ਖੀਰ ਦਾ ਟੇਸਟ ਹੀ ਹੈ ਵਿੱਚੋਂ ਜਾਂਦੀ, ਇਹ ਥੋੜੀ ਜਿਹੀ ਵਧੀਆ ਲੱਗਦੀ ਉਦੋਂ ਖੀਰ ਨਾਲੋਂ। ਬਹੁਤ ਸਵਾਦ ਬਣੀ।